ਗੁੱਡ ਆਫਟਰਨੂਨ ਬਈ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਬਈ, ਜਿੰਨੇ ਵੀ ਸਟੂਡੈਂਟ ਤੁਸੀਂ ਵਾਚ ਕਰ ਰਹੇ ਹੋ। ਸੋ ਆਜੋ ਬਈ ਸਾਰੇ ਜਲਦੀ ਜਲਦੀ, ਆਪਣੀ ਪੰਜਾਬੀ ਦੀ ਕਲਾਸ ਜਿਹੜੀ ਲਾਈਵ ਹੋ ਚੁੱਕੀ ਹੈ। ਸੋ ਚੈਨਲ ਦੇ ਉੱਪਰ ਨਵੇਂ ਜੁੜੇ ਜਾਂ ਪੁਰਾਣੇ ਵੀ, ਸਭ ਦਾ ਮੋਸਟ welcome. ਜਿੰਨੇ ਵੀ ਬੱਚੇ ਤੁਸੀਂ ਇਸ ਵਕਤ ਦੇਖ ਰਹੇ ਹੋਗੇ ਕਲਾਸ ਨੂੰ, ਸਭ ਦਾ ਸਵਾਗਤ ਹੈ ਬਈ। ਹਾਂ, ਸੋ ਆਜੋ ਬਈ ਸਾਰੇ ਜਲਦੀ ਜਲਦੀ, ਆਪਣੀ ਕਲਾਸਾਂ ਜਿਹੜੀਆਂ ਉਹ ਸਟਾਰਟ ਹੋ ਚੁੱਕੀਆਂ ਨੇਗੀਆਂ ਪੰਜਾਬੀ ਦੀਆਂ। ਸੋ ਇਹ ਕਲਾਸ ਵੀ ਚਾਹੇ ਤੁਸੀਂ PSTET ਦੀ ਤਿਆਰੀ ਕਰ ਰਹੇ ਹੋ, ਚਾਹੇ CTET, ਚਾਹੇ ਮਾਸਟਰ ਗ੍ਰੇਡ, ਚਾਹੇ ਨੈਟ, ਆਲ ਰਾਊਂਡਰ, ਪੰਜਾਬੀ ਹਰ ਇੱਕ ਕਲਾਸ ਹਰ ਇੱਕ ਪੇਪਰ ਦੇ ਲਈ ਤੁਹਾਨੂੰ ਜ਼ਰੂਰੀ ਹੈ ਤੇ ਹਰ ਇੱਕ ਪੇਪਰ ਦੇ ਵਿੱਚ ਤੁਹਾਥੋਂ ਇਹ ਪੁੱਛੀ ਜਾਂਦੀ ਹੈ, ਠੀਕ ਹੈ ਬਈ। ਸੋ ਜਿਹੜੇ ਬੱਚੇ ਨਵੇਂ ਨੇ ਜਾਂ ਪੁਰਾਣੇ ਨੇ ਬਈ, ਇਹਨਾਂ ਗਰੁੱਪਾਂ ਦੇ ਵਿੱਚ ਜੁਆਇਨ ਨਹੀਂ ਹੋਏ, ਇੱਕ ਖਾਸ ਕਰਕੇ ਤੁਹਾਨੂੰ ਗੱਲ ਦੱਸਦੀ ਹੈ ਬਈ, ਚਾਹੇ ਤੁਸੀਂ WhatsApp group ਦੇ ਵਿੱਚ ਤਾਂ ਨਾ ਐਡ ਹੋ, ਕਿਉਂਕਿ ਉਹਦੇ ਵਿੱਚ ਕੋਈ ਪ੍ਰੋਬਲਮ ਆ ਰਹੀ ਹੈ। ਆਪਣੇ ਲਈ ਵੀ ਘੱਟੋ ਘੱਟ 15-20 ਗਰੁੱਪ ਚੱਲਦੇ ਨੇ, 15-20 ਗਰੁੱਪਾਂ ਦੇ ਵਿੱਚ ਕੋਈ ਪ੍ਰੋਬਲਮ ਆ ਰਹੀ ਹੈ, ਕੋਈ ਸਪੈਮ ਵਗੈਰਾ ਗਾ WhatsApp ਦਾ, ਜਿਹਦੇ ਕਰਕੇ ਜਿਹੜੇ ਲਿੰਕ ਨੇ ਉਹ ਸ਼ੋਅ ਨਹੀਂ ਹੋ ਰਹੇ ਬੱਚਿਆਂ ਨੂੰ, ਮੰਨ ਕੇ ਚਲੋ ਫਾਰਵਰਡ ਨਹੀਂ ਹੋ ਰਹੇ, ਠੀਕ ਹੈ। ਪਰ ਜਿਹੜੇ ਆਪਣੇ ਲਿੰਕ ਨੇ ਕਲਾਸਾਂ ਦੇ, ਉਹ ਟੈਲੀਗ੍ਰਾਮ ਲਿੰਕ ਦੇ ਰਾਹੀਂ ਜਾ ਰਹੇ ਨੇ। ਸੋ ਤੁਸੀਂ ਸਾਰੇ ਬੱਚੇ ਨੇ ਟੈਲੀਗ੍ਰਾਮ ਨੂੰ ਜ਼ਰੂਰ ਜੁਆਇਨ ਕਰਨਾ, ਠੀਕ ਹੈ ਬਈ, ਇਸ ਨੰਬਰ ਦੇ ਰਾਹੀਂ। ਸੋ ਉਸ ਤੋਂ ਬਾਅਦ ਬਈ ਤੁਹਾਡੇ ਵਾਸਤੇ ਇੱਕ ਬਹੁਤ ਵੱਡਾ ਆਫਰ ਹੈ ਦੀਵਾਲੀ ਦਾ, ਕਹਿ ਸਕਦੇ ਹੋ ਤੁਸੀਂ। ਮੈਂ ਤੁਹਾਨੂੰ ਡੇਲੀ 2-3 ਦਿਨਾਂ ਤੋਂ ਬੋਲ ਰਹੀ ਸੀ ਇਹ ਵੀ ਭਾਈ ਬੰਦੀ ਛੋੜ ਅਤੇ ਦੀਵਾਲੀ, ਠੀਕ ਹੈ, ਇਹਨਾਂ ਦੋਨਾਂ ਵਾਸਤੇ ਤੁਹਾਨੂੰ ਬਈ ਬਹੁਤ ਬਹੁਤ ਪਹਿਲਾਂ ਤਾਂ ਮੁਬਾਰਕਾਂ। ਤੇ ਉਸ ਤੋਂ ਇਲਾਵਾ ਆਪਣੇ ਸਾਰੇ ਕੋਰਸਾਂ ਦੇ ਉੱਪਰ 40% ਦਾ ਡਿਸਕਾਊਂਟ ਹੈ, ਠੀਕ ਹੈ ਬਈ। ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਇਸ ਨੰਬਰ ਦੇ ਰਾਹੀਂ 9878731752, ਠੀਕ ਹੈ। ਪਹਿਲੀ 30-30 ਸਟੂਡੈਂਟਾਂ ਵਾਸਤੇ ਹੈ, ਚਾਹੇ ਤੁਸੀਂ ਪੇਪਰ 1 ਦਾ ਲੈਣਾ, ਚਾਹੇ ਪੇਪਰ 2 ਦਾ ਲੈਣਾ, ਠੀਕ ਹੈ, ਚਾਹੇ ਤੁਸੀਂ ਸਿੰਗਲ ਕੋਈ ਵੀ ਕੋਰਸ ਲੈਣਾ, ਹਰ ਇੱਕ ਕੋਰਸ ਜਿਹੜਾ ਆਪਣੇ ਲਈ ਅਵੇਲੇਬਲ ਹੋ ਚੁੱਕਿਆ ਹੁਣ। ਸੋ ਤੁਸੀਂ ਮੰਨ ਕੇ ਚੱਲੋ ਵੀ ਤੁਹਾਨੂੰ 40% ਦਾ ਡਿਸਕਾਊਂਟ ਹੈ। 40% ਦੇ ਵਿੱਚ ਹੁਣ ਇਹ ਮੰਨ ਕੇ ਚੱਲੋ ਵੀ ਜਿਹੜਾ ਆਪਣੇ ਲਈ ਕੋਰਸ 2500 ਦਾ ਸੀ ਤੇ 3000 ਦਾ ਸੀ, 40% ਕੱਢ ਕੇ ਤੁਹਾਨੂੰ ਖੁਦ ਹੀ ਪਤਾ ਲੱਗ ਜੂ ਵੀ ਕਿੰਨੇ ਤੁਹਾਡੇ ਲੈਸ ਰਹਿ ਗਏ, ਠੀਕ ਹੈ ਬਈ। ਸੋ ਇਹਨਾਂ ਕੋਰਸਾਂ ਨੂੰ ਜ਼ਰੂਰ ਜੁਆਇਨ ਕਰਨਾ, ਬਹੁਤ ਵੱਡਾ ਡਿਸਕਾਊਂਟ ਹੈ ਤੁਹਾਡੇ ਵਾਸਤੇ, ਠੀਕ ਹੈ ਵੀ। ਉਸ ਤੋਂ ਬਾਅਦ ਫਸਟ ਕੁਐਸਚਨ ਵੀ ਆ ਚੁੱਕਿਆ।
ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਫਸਟ ਕੁਐਸਚਨ ਦਾ ਆਨਸਰ ਕੀ ਹੋਵੇਗਾ? ਹੇਠ ਲਿਖੇ ਮੁਹਾਵਰਿਆਂ ਦੇ ਅਰਥ ਦੇ ਆਧਾਰ ਤੇ ਕਹਿੰਦੇ ਸਹੀ ਚੋਣ ਕਰੋ। ਹਾਂ, ਫੋਕੀਆਂ ਟੌਰਾਂ ਮਾਰਨੀਆਂ, ਜਵਾਨੀ ਜਮਾ ਖਰਚ ਕਰਨਾ, ਝੂਠਿਆਂ ਦਾ ਗੁਰੂ, ਝੋਲਾ ਚੁੱਕ ਜਾਂ ਛਾਈ ਮਾਈ। ਚਾਰ ਆਪਸ਼ਨਾਂ ਨੇ ਵੀ, ਚਾਰੇ ਆਪਸ਼ਨਾਂ ਦੇ ਵਿੱਚੋਂ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਗੁੱਡ ਆਫਟਰਨੂਨ ਜਿਹੜੇ ਬੱਚੇ ਲੇਟ ਆ ਰਹੇ ਹੋ, ਸੋ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਫੋਕੀਆਂ ਟੌਰਾਂ ਮਾਰਨੀਆਂ, ਹਨਾ, ਇਹਦਾ ਸਹੀ ਚੋਣ ਕਰਨੀ ਆਪਾਂ ਨੇ ਅਰਥ ਦੇ ਆਧਾਰ ਤੇ ਕਿਹੜਾ ਆਨਸਰ ਬਣੇਗਾ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ ਸਾਰੇ ਬੱਚੇ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਬੀ, ਝੂਠਿਆਂ ਦਾ ਗੁਰੂ। ਠੀਕ ਹੈ, ਵੀ ਪੱਲੇ ਤਾਂ ਕੁਝ ਹੋਵੇ ਨਾ, ਪਰ ਗੱਲਾਂ ਆਪਾਂ ਨੇ ਵੱਡੀਆਂ ਵੱਡੀਆਂ ਕਰਨੀਆਂ। ਠੀਕ ਹੈ ਵੀ। ਉਸ ਤੋਂ ਬਾਅਦ ਦੇਖੋ, ਹੇਠ ਲਿਖੇ ਸ਼ਬਦਾਂ ਦੇ ਵਿੱਚੋਂ ਕਹਿੰਦੇ ਕਿਹੜਾ ਸਮਾਨ ਅਰਥਕ ਨਹੀਂ ਹੈ? ਹੇਠ ਲਿਖੇ ਸ਼ਬਦਾਂ ਦੇ ਵਿੱਚੋਂ ਕਿਹੜਾ ਸਮਾਨ ਅਰਥਕ ਨਹੀਂ ਹੈ? ਮਤਲਬ ਇੱਕ ਇਹਨਾਂ ਦੇ ਵਿੱਚੋਂ ਅਲੱਗ ਹੈ ਚਾਰ ਆਪਸ਼ਨਾਂ ਦੇ ਵਿੱਚੋਂ। ਠੀਕ ਹੈ ਬਈ, ਨਿਆਂ, ਕਹਿਰ, ਜ਼ੁਲਮ ਜਾਂ ਜ਼ਬਰ। ਨਿਆਂ, ਕਹਿਰ, ਜ਼ੁਲਮ ਜਾਂ ਜ਼ਬਰ, ਚਾਰੇ ਆਪਸ਼ਨਾਂ ਦੇ ਵਿੱਚੋਂ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ? ਹਾਂ, ਕਰੋ ਬਈ ਆਨਸਰ, ਸਮਾਨ ਅਰਥਕ ਨਹੀਂ ਹੈ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਏ। ਠੀਕ ਹੈ, ਕਹਿਰ ਹੋ ਗਿਆ, ਜ਼ੁਲਮ ਹੋ ਗਿਆ ਤੇ ਜ਼ਬਰ ਹੋ ਗਿਆ, ਇਹ ਤਿੰਨੇ ਚੀਜ਼ਾਂ ਇੱਕ ਨਹੀਂ ਗੀਆਂ, ਪਰ ਜਿਹੜਾ ਨਿਆਂ ਹੋ ਗਿਆ ਇਹ ਤੁਹਾਡਾ ਅਲੱਗ ਚੀਜ਼ ਹੋ ਗਈ। ਠੀਕ ਹੈ ਬਈ। ਉਂਗਲੀ ਕਰਨ ਤੋਂ ਕੀ ਭਾਵ ਹੈ? ਦੋਸ਼ ਲਗਾਉਣਾ, ਕਾਬੂ ਕਰਨਾ, ਇਸ਼ਾਰਾ ਕਰਨਾ ਜਾਂ ਪਰਵਾਹ ਨਾ ਕਰਨਾ। ਚਾਰ ਆਪਸ਼ਨਾਂ ਨੇ ਬਈ। ਉਂਗਲੀ ਕਰਨਾ, ਹੁਣ ਆਪਾਂ ਕਿਸੇ ਦੇ ਦੋ ਨੂੰ ਬੋਲ ਦਿੰਦੇ ਆ, ਕਿਸੇ ਕਨੀ ਉਂਗਲੀ ਕਰ ਦਿੰਦੇ ਆ ਨਾ ਵੀ ਉਸ ਬੰਦੇ ਨੇ ਕੰਮ ਕੀਤਾ, ਤਾਂ ਉੱਥੇ ਇਹਦਾ ਮਤਲਬ ਕੀ ਨਿਕਲੂਗਾ ਵੀ? ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ ਉਂਗਲੀ ਕਰਨਾ। ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਏ, ਦੋਸ਼ ਲਗਾਉਣਾ। ਉਂਗਲ ਕਰਨ ਦਾ ਮਤਲਬ ਕੀ ਹੁੰਦਾਗਾ? ਦੋਸ਼ ਲਗਾਉਣਾ ਕਿਸੇ ਤੇ। ਹੇਠ ਲਿਖਿਆ ਦੇ ਵਿੱਚੋਂ ਕਹਿੰਦੇ ਕਿਹੜਾ ਪੁਰਖਵਾਚੀ ਪੜਨਾਂਵ ਨਹੀਂ ਹੈ? ਪੁਰਖਵਾਚੀ, ਮੈਂ, ਕੋਈ, ਤੂੰ ਅਤੇ ਅਸੀਂ। ਪੁਰਖਵਾਚੀ ਪੜਨਾਂਵ ਦੀ ਐਗਜ਼ਾਮਪਲ ਕਿਹੜਾ ਇੱਥੇ ਆਪਸ਼ਨਾਂ ਦੇ ਵਿੱਚੋਂ ਸੈੱਟ ਨਹੀਂ ਕਰਦਾ? ਤੁਸੀਂ ਉਸ ਆਪਸ਼ਨ ਨੂੰ ਚੂਜ਼ ਕਰਨਾ ਹੈ। ਠੀਕ ਹੈ ਬਈ। ਹਾਂ, ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ? 13 ਜਣੇ ਤੁਸੀਂ ਇਸ ਵਕਤ ਕਲਾਸ ਨੂੰ ਦੇਖ ਰਹੇ ਹੋ ਬਈ। ਸੋ ਜੇਕਰ ਤੁਹਾਨੂੰ ਕਲਾਸ ਚੰਗੀ ਲੱਗ ਰਹੀ ਹੈ ਬਈ, ਲਾਈਕ ਸ਼ੇਅਰ ਕਰਨਾ ਆਪਣੇ ਦੋਸਤਾਂ ਮਿੱਤਰਾਂ ਤੱਕ, ਠੀਕ ਹੈ ਬਈ, ਤਾਂ ਕਿ ਹੋਰ ਵੀ ਬੱਚੇ ਆਪਣੇ ਨਾਲ ਜੁੜ ਸਕਣ। ਠੀਕ ਹੈ, ਕਰੋ ਬਈ ਆਨਸਰ।
ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ? ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਬੀ, ਠੀਕ ਹੈ। ਕੋਈ, ਮੈਂ, ਤੂੰ ਅਤੇ ਅਸੀਂ, ਇਹ ਕੀ ਨੇ? ਤੁਹਾਡੇ ਪੁਰਖਵਾਚੀ ਪੜਨਾਮ ਹੈਗੇ ਨੇ, ਪਰ ਜਿਹੜਾ ਕੋਈ ਹੈਗਾ ਇਹਦੇ ਵਿੱਚ ਨਹੀਂ ਆਉਂਦਾ। ਉਸ ਤੋਂ ਬਾਅਦ ਦੇਖੋ, ਮੁੱਖ ਕਿਰਿਆ ਦੇ ਕਹਿੰਦੇ ਕਾਲਬੋਧਕ ਅੰਸ਼ ਨੂੰ ਕੀ ਕਹਿੰਦੇ ਹਨ? ਮੁੱਖ ਕਿਰਿਆ ਦੇ ਕਾਲਬੋਧਕ ਅੰਸ਼ ਨੂੰ ਕੀ ਕਹਿੰਦੇ ਹਨ? ਸਕਰਮਕ ਕਿਰਿਆ, ਸਹਾਇਕ ਕਿਰਿਆ, ਸੰਚਾਲਕ ਕਿਰਿਆ ਜਾਂ ਅਕਰਮਕ ਕਿਰਿਆ? ਚਾਰ ਆਪਸ਼ਨਾਂ ਨੇ ਬਈ, ਚਾਰੇ ਆਪਸ਼ਨਾਂ ਦੇ ਵਿੱਚੋਂ ਆਨਸਰ ਕਰਨ ਦੀ ਕੋਸ਼ਿਸ਼ ਕਰੋ, ਕੀ ਆਨਸਰ ਬਣੇਗਾ? ਮੁੱਖ ਕਿਰਿਆ। ਕਰੋ ਬਈ ਆਨਸਰ। ਮੁੱਖ ਕਿਰਿਆ ਦੇ ਕਹਿੰਦੇ ਕਾਲ ਬੋਧਕ ਅੰਸ਼ ਨੂੰ ਕੀ ਕਹਿੰਦੇ ਹਨ? ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਬੀ, ਸਹਾਇਕ ਕਿਰਿਆ, ਠੀਕ ਹੈ ਬਈ। ਸਹਾਇਕ ਕਿਰਿਆ ਜਿਹੜੀ ਇਹ ਮੁੱਖ ਕਿਰਿਆ ਦੇ ਕਾਲਬੋਧਕ ਅੰਸ਼ ਨੂੰ ਬੋਲਦੇ ਨੇ, ਠੀਕ ਹੈ। ਉਸ ਤੋਂ ਬਾਅਦ ਦੇਖੋ, ਕਹਿੰਦੇ ਹੇਠ ਲਿਖੇ ਸ਼ਬਦ ਸਮੂਹਾਂ ਦੇ ਵਿੱਚੋਂ ਕਿਹੜਾ ਸ਼ਬਦ ਜੋੜਾ ਸਹੀ ਨਹੀਂ, ਸ਼ਬਦ ਜੋੜਾਂ ਦੇ ਪੱਖੋਂ ਸਹੀ ਨਹੀਂ ਹੈਗਾ? ਚਾਰ ਆਪਸ਼ਨਾਂ ਨੇ ਬਈ ਆਪਾਂ ਨੂੰ, ਚਾਰੇ ਆਪਸ਼ਨਾਂ ਦੇ ਵਿੱਚੋਂ ਤੁਸੀਂ ਇੱਕ ਅਜਿਹੀ ਆਪਸ਼ਨ ਕੱਢਣੀ ਹੈ ਜਿਹੜਾ ਸ਼ਬਦ ਜੋੜਾਂ ਦੇ ਪੱਖੋਂ ਬਿਲਕੁਲ ਸਹੀ ਹੋਵੇ, ਜਿਹਦੀ ਪੰਜਾਬੀ ਵੀ ਸਹੀ ਹੋਵੇ, ਠੀਕ ਹੈ, ਲਿਖਤੀ ਦੇ ਵਿੱਚ। ਹਾਂ, ਕਰੋ ਬਈ ਆਨਸਰ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ? ਕਰੋ ਬਈ ਆਨਸਰ। ਵੈਰੀ ਗੁੱਡ ਬਈ, ਆਨਸਰ ਕਰਦੇ ਜਾਓ ਸਾਰੇ ਬੱਚੇ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਏ, ਠੀਕ ਹੈ। ਇਹ ਬਣੂਗਾ ਬਈ, ਠੀਕ ਹੈ। ਦੇਖ ਲਓ ਇੱਕ ਵਾਰੀ ਬਈ, ਜੇਕਰ ਕੋਈ ਤੁਹਾਨੂੰ ਡਾਊਟ ਲੱਗ ਰਿਹਾ, ਇੱਕ ਵਾਰੀ ਦੇਖ ਲਓ, ਠੀਕ ਹੈ। 84 ਤਾਂ ਨਹੀਂ ਹੁੰਦਾ, 84 ਆਊਗਾ, ਠੀਕ ਹੈ। 84 ਥੋੜੀ ਆਊਗਾ, 84 ਹੁੰਦਾ, ਠੀਕ ਹੈ। ਚੌ ਗਿਰਦਾ ਨਹੀਂ ਹੁੰਦਾ, ਚੁਗਿਰਦਾ ਹੁੰਦਾ, ਠੀਕ ਹੈ। ਇਹ ਆਪਾਂ ਨੂੰ ਪੰਜਾਬੀ ਬਾਰੇ ਵੀ ਪਤਾ ਹੋਣਾ ਚਾਹੀਦਾ, ਠੀਕ ਹੈ ਬਈ। ਆਪਾਂ ਪੰਜਾਬੀ ਕਿਵੇਂ ਲਿਖਦੇ ਹਾਂ, ਕਿਵੇਂ ਦੇਖਦੇ ਹਾਂ, ਕਿਵੇਂ ਅੱਜ ਤੱਕ ਪੜ੍ਹੇ ਹਾਂ, ਇਹਨਾਂ ਕੁਐਸਚਨਾਂ ਦੇ ਰਾਹੀਂ ਉਹੀ ਆਪਣਾ ਲੈਵਲ ਚੈੱਕ ਕੀਤਾ ਜਾਂਦਾ, ਠੀਕ ਹੈ। ਉਸ ਤੋਂ ਬਾਅਦ ਦੇਖੋ, ਕਹਿੰਦੇ ਘਰ ਸਿਰਫ ਇੱਟਾਂ, ਲੱਕੜ, ਗਾਰੇ ਆਦਿ ਨਾਲ ਨਹੀਂ ਬਣਦੇ, ਸਗੋਂ ਵਿਸ਼ਵਾਸ ਨਾਲ ਭਰੇ ਰਿਸ਼ਤੇ ਬਣਾਉਂਦੇ ਹਨ। ਵਿਸ਼ਵਾਸ ਨਾਲ ਭਰੇ ਹੋਏ ਰਿਸ਼ਤੇ ਨੇ ਜਿਹੜੇ, ਉਹ ਘਰ ਬਣਾਉਂਦੇ ਨੇ। ਵਾਕ ਦੇ ਵਿੱਚ ਕਹਿੰਦੇ ਕਿੰਨੇ ਨਾਮ ਆਏ ਨੇ? ਨਾਮ ਦੱਸਣੇ ਨੇ ਇੱਥੇ ਵੀ ਇੱਕ ਵਾਕ ਦੇ ਵਿੱਚ ਕਿੰਨੇ ਨਾਮ ਨੇ ਜਿਹੜੇ ਕੰਮ ਕਰ ਰਹੇ ਨੇ। 3, 4, 5 ਜਾਂ 6? ਕਰੋ ਬਈ ਆਨਸਰ। ਹਾਂ, ਆਨਸਰ ਕਰਦੇ ਜਾਓ ਬਈ ਸਾਰੇ ਬੱਚੇ।
ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਬੀ, 4, ਠੀਕ ਹੈ, 4 ਬਣੂਗਾ। ਘਰ ਆ ਗਿਆ, ਇੱਟਾਂ, ਲੱਕੜ, ਗਾਰਾ, ਠੀਕ ਹੈ। ਹਾਂ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਚੂੜੀਆਂ ਵੇਚਣ ਵਾਲੇ ਨੂੰ ਕੀ ਕਿਹਾ ਜਾਂਦਾ? ਅਨਪੜ੍ਹ, ਸੁਨਿਆਰਾ, ਵਣਜਾਰਾ ਜਾਂ ਜਾਦੂਗਰ? ਜਿਹੜੇ ਭਾਈ ਚੂੜੀਆਂ ਵੇਚਦੇ ਨੇ, ਹਾਂ, ਉਹਨੂੰ ਕੀ ਬੋਲਦੇ ਨੇ? ਕਰੋ ਬਈ ਆਨਸਰ। ਨਮਿਤਾ ਗੁਪਤਾ, ਇੰਨੀ ਵੀ ਟੈਨਸ਼ਨ ਨਾ ਲਓ ਵੀ, ਮੇਰੀ ਚੱਲਦੀ ਰਹਿੰਦਾ ਹਨਾ। ਅੱਜ ਵੈਸੇ ਮੇਰਾ ਵੀ ਮੂਡ ਬਹੁਤ ਖਰਾਬ ਹੈ, ਮੈਨੂੰ ਸਮਝ ਨਹੀਂ ਲੱਗ ਰਹੀ ਮੈਂ ਕੀ ਕਰਾਂ, ਕਿੱਥੇ ਜਾਵਾਂ ਹਨਾ। ਚਲੋ ਜ਼ਿੰਦਗੀ ਜਿਉਣੀ ਪੈਂਦੀ ਹੈ, ਕਹਿੰਦੇ ਸਾਰਾ ਕੁਝ ਹੀ ਚੱਲਦਾ ਰਹਿੰਦਾ ਜ਼ਿੰਦਗੀ ਦੇ ਵਿੱਚ ਹਨਾ, ਹੁੰਦੀ ਰਹਿੰਦਾ ਇਹ। ਪਰਮਾਤਮਾ ਨੇ ਜਦੋਂ ਜ਼ਿੰਦਗੀ ਦਿੱਤੀ ਹੈ, ਉਹ ਝੱਲਣ ਦੇ ਵੀ ਹੌਸਲੇ ਦਿੰਦਾ, ਹਰ ਇੱਕ ਚੀਜ਼ ਦਿੰਦਾ ਉਹ ਹਨਾ, ਉਹੀ ਕੋਈ ਹੱਲ ਕੱਢਦਾ। ਕੋਈ ਗੱਲ ਨਹੀਂ ਰਾਜੀ। ਹਾਂ, ਚੂੜੀਆਂ ਵੇਚਣ ਵਾਲੇ ਨੂੰ ਕੀ ਕਿਹਾ ਜਾਂਦਾ? ਅਨਪੜ੍ਹ, ਸੁਨਿਆਰਾ, ਵਣਜਾਰਾ ਜਾਂ ਜਾਦੂਗਰ? ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ? 8 ਨੰਬਰ ਕੁਐਸਚਨ ਤੇ ਆ ਗਏ ਹੈ ਨਾ ਬਈ ਆਪਾਂ 8 ਤੇ। ਸੋ ਕਲਾਸ ਨੂੰ ਬਈ ਲਾਈਕ ਸ਼ੇਅਰ ਕਰਦੇ ਜਾਣਾ ਸਾਰੇ ਬੱਚਿਆਂ ਨੇ। ਸੋ ਜੇ ਤੁਹਾਨੂੰ ਕਲਾਸ ਪਸੰਦ ਆ ਰਹੀ ਹੈ, ਹਾਂ, ਸੋ ਉਹਦਾ ਰਾਈਟ ਆਨਸਰ ਬਣੂਗਾ ਬਈ ਸੀ, ਵਣਜਾਰਾ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਹੇਠ ਲਿਖੇ ਮੁਹਾਵਰਿਆਂ ਦੇ ਅਰਥ ਦੇ ਆਧਾਰ ਤੇ ਸਹੀ ਚੋਣ ਕਰੋ। ਥੋੜੀ ਲਿਆਕਤ ਵਾਲਾ। ਮੁਹਾਵਰਿਆਂ ਦੇ ਅਰਥ ਦੇ ਆਧਾਰ ਤੇ ਆਪਾਂ ਨੇ ਇੱਕ ਸਹੀ ਚੋਣ ਕਰਨੀ ਹੈ। ਕਹਿੰਦੇ ਥੋੜੀ ਲਿਆਕਤ ਵਾਲੇ ਨੂੰ ਕੀ ਬੋਲਦੇ ਨੇ? ਜਿਹਨੂੰ ਅਕਲ ਹੀ ਘੱਟ ਹੋਵੇ ਬੋਲਣ ਦੀ, ਹਨਾ, ਜਿਹਨੂੰ ਚਾਰ ਬੰਦਿਆਂ 'ਚ ਖੜਨ ਦੀ ਅਕਲ ਨਾ ਹੋਵੇ, ਕਿਸੇ ਦੀ ਫੀਲਿੰਗ ਦੀ ਕਦਰ ਨਾ ਹੋਵੇ, ਕਿਸੇ ਦੀ ਗੱਲ ਸੁਣਨ ਦੀ ਕਦਰ ਨਾ ਹੋਵੇ, ਗੱਲ ਸੁਣ ਕੇ ਪਚਾਉਣ ਦੀ ਅਕਲ ਨਾ ਹੋਵੇ, ਹਨਾ, ਉਹਨੂੰ ਬੋਲਦੇ ਨੇ ਥੋੜੀ ਲਿਆਕਤ ਵਾਲਾ, ਠੀਕ ਹੈ। ਸੋ ਉਹਦਾ ਕੋਈ ਕੀ ਆਨਸਰ ਬਣੂਗਾ? ਘੜੀ ਦਾ ਗੁੱਥਾ, ਗਊ ਦਾ ਜਾਇਆ, ਖੂਹ ਦਾ ਡੱਡੂ ਜਾਂ ਚਾਰ ਅੱਖਰ? ਕਰੋ ਬਈ ਆਨਸਰ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ? ਕਰੋ ਬਈ ਆਨਸਰ। ਸੋ ਉਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ, ਇਹਦਾ ਆਨਸਰ ਹੀ ਨਹੀਂ ਹੈਗਾ ਬਈ। ਚਲੋ ਤੁਸੀਂ ਆਪ ਕਰੋ ਆਨਸਰ, ਹੈ ਨਾ। ਥੋੜੀ ਲਿਆਕਤ ਵਾਲਾ ਕੀ ਹੋਊਗਾ? ਹਾਂ, ਕਰੋ ਬਈ ਆਨਸਰ। ਸੀ ਸੈੱਟ ਬੈਠਦਾ ਦਾ, ਠੀਕ ਹੈ ਵੀ, ਖੂਹ ਦਾ ਡੱਡੂ, ਕਿਉਂਕਿ ਉਹਨੂੰ ਉਹਦਾ ਦਾਇਰਾ ਹੀ ਛੋਟਾ ਹੁੰਦਾ ਉਹ ਬੰਦੇ ਦਾ, ਹਨਾ। ਜਿਹਦਾ ਦਾਇਰਾ ਹੀ ਛੋਟਾ ਹੋਵੇ, ਜਿਹਨੂੰ ਸੋਚਣ ਦੀ ਸਮਝ ਹੀ ਘੱਟ ਹੋਵੇ, ਉਹ ਕੀ ਹੁੰਦਾ? ਥੋੜੀ ਲਿਆਕਤ ਵਾਲੀ ਹੁੰਦਾ, ਠੀਕ ਹੈ। ਉਸ ਤੋਂ ਬਾਅਦ ਦੇਖੋ, ਸਵਾਰਥ ਦਾ ਕਹਿੰਦੇ ਸਮਾਨ ਅਰਥਕ ਸ਼ਬਦ ਹੈ। ਸਵਾਰਥ, ਸਵਾਰਥ ਦਾ ਸਮਾਨ ਅਰਥਕ ਸ਼ਬਦ ਕਿਹੜਾ ਬਣਦਾ ਹੈ? ਗਰਜ ਹੋਊਗਾ, ਸੰਗਮ ਹੋਊਗਾ, ਅਨੂਠਾ ਹੋਊਗਾ ਜਾਂ ਬੇਮਤਲਬ ਹੋਊਗਾ? ਸਵਾਰਥ। ਕਰੋ ਬਈ ਆਨਸਰ।
ਸਵਾਰਥ ਦਾ ਸਮਾਨ ਅਰਥਕ ਸ਼ਬਦ ਕੀ ਬਣਦਾ ਹੈ? ਕਰੋ ਬਈ ਆਨਸਰ, ਕੀ ਹੁੰਦਾ ਹੈ? ਗਰਜ ਬਣੂ ਭਈ ਤੁਹਾਡਾ, ਸੰਗਮ ਬਣੂ, ਅਨੂਠਾ ਬਣੂਗਾ ਜਾਂ ਬੇਮਤਲਬ ਬਣੂਗਾ? ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਕੀ? ਗਰਜ, ਠੀਕ ਹੈ। ਸਵਾਰਥ ਦਾ ਸਮਾਨ ਅਰਥ ਕੀ ਹੁੰਦਾਗਾ? ਗਰਜ ਹੁੰਦਾ। ਜੇਕਰ ਆਪਾਂ ਨੂੰ ਕਿਸੇ ਤੱਕ ਸਵਾਰਥ ਹੈ, ਕਿਸੇ ਤੋਂ ਆਪਾਂ ਨੂੰ ਕੋਈ ਗਰਜ ਹੈ ਵੀ ਆਪਾਂ ਨੇ ਕੋਈ ਕੰਮ ਕਢਵਾਉਣਾ ਹੈ, ਉੱਥੇ ਹੀ ਗਰਜ ਤੇ ਸਵਾਰਥ ਸ਼ਬਦ ਨੇ ਜਿਹੜੇ ਉਹ ਵਰਤੇ ਜਾਂਦੇ ਨੇ, ਠੀਕ ਹੈ ਬਈ। ਹੇਠ ਲਿਖੇ ਸ਼ਬਦਾਂ ਦੇ ਵਿੱਚੋਂ ਕਹਿੰਦੇ ਕਿਹੜਾ ਸਮਾਨ ਅਰਥਕ ਸ਼ਬਦ ਨਹੀਂ ਹੈ? ਹਾਂ, ਸਮਾਨ ਅਰਥਕ ਸ਼ਬਦ ਕਿਹੜਾ ਨਹੀਂ ਬਣਦਾ? ਉਪੱਦਰ, ਇਨਸਾਨੀਅਤ, ਹੰਗਾਮਾ ਜਾਂ ਦੇਗਾ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ? ਕਿਹੜਾ ਸ਼ਬਦ ਸਮਾਨ ਅਰਥਕ ਸ਼ਬਦ ਨਹੀਂ ਬਣਦਾ? ਕਰੋ ਬਈ ਆਨਸਰ, ਜਲਦੀ ਜਲਦੀ ਆਨਸਰ ਕਰਦੇ ਜਾਓ ਬਈ। ਸੋ ਆਨਸਰ ਸਾਰੇ ਬੱਚੇ ਕਰਨ ਦੀ ਕੋਸ਼ਿਸ਼ ਕਰਿਆ ਕਰੋ, ਠੀਕ ਹੈ ਬਈ। ਸੋ ਉਹਦਾ ਰਾਈਟ ਆਨਸਰ ਬਣੂਗਾ ਤੁਹਾਡਾ, ਇਹਦਾ ਆਨਸਰ ਹੈ ਹੀ ਨਹੀਂ ਬਈ, ਇਹ ਵੀ ਤੁਸੀਂ ਆਨਸਰ ਖੁਦ ਕਰਨਾ, ਠੀਕ ਹੈ। ਸਮਾਨ ਅਰਥਕ ਸ਼ਬਦ ਨਹੀਂ ਹੈਗਾ। ਉਪੱਦਰ, ਹੰਗਾਮਾ ਤੇ ਦੇਗਾ। ਹਾਂ, ਇਹਨਾਂ ਦੇ ਵਿੱਚ ਜਿਹੜਾ ਬੀ ਹੈ ਇਨਸਾਨੀਅਤ, ਹਨਾ, ਇਨਸਾਨੀਅਤ ਇਹਨਾਂ ਚੋਂ ਅਲੱਗ ਹੈ, ਇਸ ਕਰਕੇ ਆਨਸਰ ਬੀ। ਉਸ ਤੋਂ ਬਾਅਦ ਦੇਖੋ, ਕਹਿੰਦੇ ਹੇਠ ਲਿਖੇ ਵਾਕਾਂ ਦੇ ਵਿੱਚ ਗਲਤ ਵਾਕ ਦੱਸੋ। ਗਲਤ ਵਾਕ ਕਿਹੜਾ ਗਾ? ਕਾਸ਼ ਮੈਂ ਰਾਜਾ ਹੁੰਦਾ। ਹਾਂ, ਆਹਾ ਕਹਿੰਦੇ ਅਸੀਂ ਮੈਚ ਜਿੱਤ ਲਿਆ, ਇਹ ਇੱਕ ਉਲਾਸ ਭਰਿਆ, ਹਨਾ। ਮੈਂ ਪੜ੍ਹਦਾ ਹਾਂ ਐਸਡੀ ਕਾਲਜ ਵਿੱਚ। ਸਹਿਜ ਪੱਕੇ ਸੋ ਮਿੱਠਾ ਹੋਏ। ਚਾਰ ਆਪਸ਼ਨਾਂ ਨਹੀਂ ਬਈ, ਚਾਰੇ ਆਪਸ਼ਨਾਂ ਦੇ ਵਿੱਚੋਂ ਤੁਸੀਂ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ। ਹਾਂ, ਕਰੋ ਬਈ ਆਨਸਰ। ਸੋ ਪੜ੍ਹਦੇ ਰਹੋ ਬਈ, ਠੀਕ ਹੈ, ਕਿਉਂਕਿ ਇਹ ਨਹੀਂ ਪਤਾ ਹੈਗਾ ਸੁੱਤੀ ਸਰਕਾਰ ਦਾ ਕਿਤੇ ਤੁਹਾਨੂੰ ਦੀਵਾਲੀ ਬੰਪਰ ਕੱਢ ਕੇ ਦੇ ਦੇ, ਠੀਕ ਹੈ। ਦੀਵਾਲੀ ਬੰਪਰ ਸਮਝਦੇ ਹੋ ਕੀ ਹੁੰਦਾ? ਵੀ ਇਹ ਨਹੀਂ ਪਤਾ ਭਾਈ ਤੁਹਾਡਾ ਪੇਪਰ ਲਿਆ ਦੇਣਾ, ਹਨਾ। ਜਿਵੇਂ ਅਸੀਂ ਤੁਹਾਨੂੰ ਬੰਪਰ ਦੇਤਾ ਵੀ ਆਹ ਚੱਕੋ ਭਾਈ, ਹਨਾ, ਵੀ 40% ਡਿਸਕਾਊਂਟ, ਕਿਤੇ ਸਰਕਾਰ ਕਹਿੰਦੇ ਆ ਚੱਕੋ ਪੇਪਰ, ਠੀਕ ਹੈ। ਪੜ੍ਹਦੇ ਰਿਹਾ ਕਰੋ ਰਾਜੇ, ਇੱਕ ਦੂਸਰੇ ਦੇ ਪਿੱਛੇ ਲੱਗ ਕੇ ਨਾ ਸੋਚਿਆ ਕਰੋ ਵੀ ਪੇਪਰ ਨਹੀਂ ਹੁੰਦਾ, ਉਹਨੇ ਨਹੀਂ ਪੜ੍ਹਿਆ, ਉਹਨੇ ਨਹੀਂ ਪੜ੍ਹਿਆ, ਮੈਂ ਕਿਉਂ ਪੜ੍ਹਾਂ, ਹਨਾ। ਪੇਪਰ ਕਿਸੇ ਵਕਤ ਵੀ ਹੋ ਸਕਦਾ, ਇਸ ਕਰਕੇ ਸੀਰੀਅਸ ਹੋ ਕੇ ਪੜ੍ਹਿਆ ਕਰੋ, ਠੀਕ ਹੈ ਬਈ। ਜਿੰਨਾ ਵੀ ਟਾਈਮ ਤੁਸੀਂ ਪੜ੍ਹਦੇ ਹੋ, ਚਾਹੇ ਘੰਟਾ ਪੜ੍ਹਦੇ ਹੋ, ਚਾਹੇ 2 ਘੰਟੇ ਪੜ੍ਹਦੇ ਹੋ, ਸੀਰੀਅਸ ਹੋ ਕੇ ਪੜ੍ਹਨ ਦੀ ਕੋਸ਼ਿਸ਼ ਕਰਿਆ ਕਰੋ। ਫੋਨ ਨੂੰ ਰੱਖ ਦਿਆ ਕਰੋ ਇੱਕ ਪਾਸੇ, ਕਿਉਂਕਿ ਜਦੋਂ ਇਹ ਲਵੇ ਪਿਆ ਹੁੰਦਾ ਨਾ, ਇਹ ਆਪਾਂ ਨੂੰ ਟਿਕਣ ਨਹੀਂ ਦਿੰਦਾ, ਠੀਕ ਹੈ। ਟਿਕਣ ਕਿਵੇਂ ਦਿੰਦਾ? ਕਦੇ ਕਿਸੇ ਦਾ ਮੈਸੇਜ ਆ ਗਿਆ, ਕਦੇ ਕੋਈ ਵੀਡੀਓ ਆ ਗਈ, ਕਦੇ ਕੁਛ ਆ ਗਿਆ, ਫਿਰ ਐਂ ਹੁੰਦਾ ਭੱਜ ਕੇ ਆਪਾਂ ਦੇਖ ਲਈਏ, ਹਨਾ। ਉਸ ਤੋਂ ਬਾਅਦ ਦੇਖੋ, ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਸੀ।
ਮੈਂ ਪੜ੍ਹਦਾ ਹਾਂ ਐਸਡੀ ਕਾਲਜ ਵਿੱਚ, ਠੀਕ ਹੈ। ਇਹ ਸਿੱਧੇ ਹੀ ਆ ਸਕਦਾ ਵੀ ਭਾਈ ਮੈਂ ਐਸਡੀ ਕਾਲਜ ਦੇ ਵਿੱਚ ਪੜ੍ਹਦਾ ਹਾਂ, ਮੈਂ ਐਸਡੀ ਕਾਲਜ ਵਿੱਚ ਪੜ੍ਹਦਾ ਹਾਂ, ਠੀਕ ਹੈ। ਇਹ ਕੋਈ ਗੱਲ ਨਹੀਂ ਬਣੀ, ਮੈਂ ਪੜ੍ਹਦਾ ਹਾਂ ਐਸਡੀ ਕਾਲਜ ਵਿੱਚ, ਠੀਕ ਹੈ। ਇਸ ਕਰਕੇ ਇਹਦਾ ਰਾਈਟ ਆਨਸਰ ਤੁਹਾਡਾ ਬਣੂਗਾ ਸੀ। ਪਾਸੇ ਮਾਰਨੇ ਤੋਂ ਕੀ ਭਾਵ ਹੈ? ਉੱਤੇ ਸਾਹ ਲੈਣਾ, ਉੱਲੂ ਬੋਲਣਾ, ਉਸਲਵੱਟੇ ਭੰਨਣਾ ਜਾਂ ਉਲਟੇ ਚਾਲ ਫੜਨੀ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਵੀ ਪਾਸੇ ਮਾਰਨ ਤੋਂ ਕੀ ਭਾਵ ਹੈ? ਪਾਸੇ ਮਾਰਨੇ ਤੋਂ ਕੀ ਭਾਵ ਹੈ? ਸੋ ਜੇਕਰ ਵੀ ਕਲਾਸ ਪਸੰਦ ਆ ਰਹੀ ਹੈ, ਲਾਈਕ ਸ਼ੇਅਰ ਕਰੋ, ਆਪਣੇ ਦੋਸਤਾਂ ਮਿੱਤਰਾਂ ਤੱਕ ਜ਼ਰੂਰ ਕਲਾਸ ਨੂੰ ਸ਼ੇਅਰ ਕਰਨਾ ਤਾਂ ਕਿ ਹੋਰ ਵੀ ਬੱਚੇ ਆਪਣੇ ਨਾਲ ਜੁੜ ਸਕਣ, ਠੀਕ ਹੈ ਵੀ। ਵੱਧ ਤੋਂ ਵੱਧ ਲਾਹਾ ਲਿਆ ਕਰੋ ਵੀ ਕਲਾਸਾਂ ਦਾ। ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਸੀ, ਉਸਲਵੱਟੇ ਭੰਨਣਾ। ਕਹਿੰਦੇ ਹੇਠ ਲਿਖਿਆਂ ਦੇ ਵਿੱਚੋਂ ਕਿਹੜਾ ਅਨਿਸ਼ਚੈਵਾਚਕ ਪੜਨਾਮ ਹੈ? ਨਿਸ਼ਚੈਵਾਚਕ, ਸੌਰੀ, ਨਿਸ਼ਚੈਵਾਚਕ, ਠੀਕ ਹੈ। ਅਨਿਸ਼ਚੈ ਨਹੀਂ ਆਊਗਾ, ਫਿਰ ਤਾਂ ਇਹਦੇ ਅੱਗੇ ਆੜਾ ਲੱਗ ਜਾਊਗਾ, ਠੀਕ ਹੈ। ਇਹ ਓਨਲੀ ਨਿਸ਼ਚੈਵਾਚਕ ਹੈ। ਉਹ, ਆਪ, ਕੀ, ਖੁਦ, ਕਿਹੜਾ ਨਿਸ਼ਚੈਵਾਚਕ ਪੜਨਾਮ ਹੈ? ਕਰੋ ਬਈ ਆਨਸਰ। ਨਿਸ਼ਚੈਵਾਚਕ ਪੜਨਾਮ ਦੀ ਐਗਜ਼ਾਮਪਲ ਕੌਣ ਸੈੱਟ ਕਰਦਾ ਹੈ? ਸਹੀ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ, ਇਹਦਾ ਆਨਸਰ ਹੈ ਹੀ ਨਹੀਂ ਬਈ, ਕਰੋ ਖੁਦ। 14 ਤੇ ਪਹੁੰਚ ਚੁੱਕੇ ਆਪਾਂ। 14 ਦਾ ਆਪ ਕੀ ਖੁਦ, ਉਹ ਆਪ ਖੁਦ, ਉਹ ਵੀ ਆਪ ਵੀ ਖੁਦ ਵੀ, ਠੀਕ ਆ। ਆਪ ਤੇ ਖੁਦ ਤਾਂ ਇੱਕੋ ਹੋ ਗਿਆ, ਉਹ ਸੀ ਆਨਸਰ ਹੋ ਸਕਦਾ ਇਹਦਾ, ਠੀਕ ਹੈ ਬਈ। ਨਿਸ਼ਚੈਵਾਚਕ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਉਹ, ਆਪ, ਖੁਦ, ਇਹ ਤਿੰਨੇ ਚੀਜ਼ਾਂ ਇੱਕੋ ਨੇ, ਬਟ ਜਿਹਨੇ ਇਹਦੇ ਵਿੱਚੋਂ ਸੀ ਹੈ, ਠੀਕ ਹੈ ਬਈ, ਸੀ ਕਲੀਅਰ ਕਰ ਲਓ ਬਈ ਇੱਕ ਵਾਰੀ, ਠੀਕ ਹੈ। ਇਹਦਾ ਆਨਸਰ ਨਹੀਂ ਲੱਗਿਆ ਹੋਇਆ। ਹਾਂ, ਰੋਬਿਨ ਰਾਏ ਕੋਈ ਜ਼ਿਆਦਾ ਹੀ ਲੇਟ ਹੋ ਗਈ ਬਈ। ਸਤਿ ਸ਼੍ਰੀ ਅਕਾਲ। ਕਰੋ ਬਈ ਆਨਸਰ। ਨਿਸ਼ਚੈਵਾਚਕ ਪੜਨਾਮ, ਪੜਨਾਮ ਪੜ੍ਹ ਪੜ੍ਹ ਕੇ ਕੀ ਨੇ ਬਈ ਚਿੱਪ ਕੱਢ ਰੱਖੇ ਨੇ, ਉਹ ਬੱਚਾ ਇਹਦੇ ਆਨਸਰ ਕਰੂਗਾ, ਠੀਕ ਹੈ। ਹਾਂ, ਕਿਹੜੇ ਬੱਚੇ ਨੇ ਪੜਨਾਮ ਨੂੰ ਖਾ ਰੱਖਿਆ ਹੈ, ਠੀਕ ਹੈ, ਪੜ੍ਹ ਪੜ੍ਹ ਕੇ ਸਿੱਟ ਰੱਖਿਆ ਪਰਾਂ। ਹਾਂ, ਕਰੋ ਬਈ ਆਨਸਰ। 15 ਜਣੇ ਕਲਾਸ ਦੇਖ ਲਓ, 15 ਦੇ ਵਿੱਚੋਂ ਕਿਸੇ ਦਾ ਵੀ ਆਨਸਰ ਨਹੀਂ ਆ ਰਿਹਾ ਬਈ। ਕੀ ਗੱਲ ਹੋ ਗਈ? 16 ਹੋ ਗਏ ਹੁਣ ਤਾਂ, ਹਨਾ, ਪਰ ਆਨਸਰ ਕੋਈ ਵੀ ਨਹੀਂ ਕਰ ਰਿਹਾ। ਨਿਸ਼ਚੈਵਾਚਕ ਕਰੋ ਰਾਜੀ ਆਨਸਰ। ਤੁਹਾਡੇ ਆਨਸਰ ਨਹੀਂ ਸ਼ੋ ਹੋ ਰਹੇ ਮੇਰੇ ਲਵੇ, ਕਮੈਂਟ ਨਹੀਂ ਸ਼ੋ ਹੋ ਰਹੇ, ਉੱਥੇ ਹੀ ਰੁਕ ਗਈ ਗੱਲ।
ਕਹਿੰਦੇ ਮੈਮ ਕਰ ਦਿੱਤਾ ਹੈ, ਦੁਬਾਰੇ ਕਰ ਦਿਓ ਬਈ। ਮੈਮ ਇਹ ਆਨਸਰ ਹੈ, ਕਹਿੰਦੇ ਇਹ ਦੇਖ ਲਓ ਬਈ, ਕਲੀਅਰ ਕਰ ਲਓ, ਠੀਕ ਹੈ। ਇੱਕ ਵਾਰੀ ਛੱਡ ਦਿਓ ਇਹਨੂੰ, ਠੀਕ ਹੈ। ਇਹਦੇ ਆਨਸਰ ਨਾ ਅੱਜ ਦੋ ਤਿੰਨ ਦੇ ਲੱਗੇ ਨਹੀਂ, ਠੀਕ ਹੈ। ਇਹਨੂੰ ਛੱਡੋ, ਫਿਰ ਦੇਖ ਲਾਂਗੇ ਕੱਲ੍ਹ ਨੂੰ। ਉਸ ਤੋਂ ਬਾਅਦ ਦੇਖੋ, ਕਹਿੰਦੇ ਉਹ ਅੱਜ ਕੱਲ੍ਹ ਹੀਰਿਆਂ ਦਾ ਵਪਾਰ ਕਰ ਰਿਹਾ ਹੈਗਾ। ਵਾਕ ਵਿੱਚ ਸਹਾਇਕ ਕਿਰਿਆ ਕੀ ਹੋਊਗੀ? ਉਹ ਕਹਿੰਦੇ ਅੱਜ ਕੱਲ੍ਹ ਹੀਰਿਆਂ ਦਾ ਵਪਾਰ ਕਰ ਰਿਹਾ ਹੈਗਾ, ਇਹਦੇ ਵਿੱਚ ਸਹਾਇਕ ਕਿਰਿਆ ਕਿਹੜੀ ਬਣੇਗੀ? ਕਰੋ ਬਈ ਆਨਸਰ। ਹੀਰਿਆਂ ਦਾ ਵਪਾਰ, ਵਪਾਰ ਕਰ ਰਿਹਾ, ਰਿਹਾ ਜਾਂ ਹੈ। ਕਰੋ ਬਈ ਆਨਸਰ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਹਾਂ, 13 ਜਣੇ ਰਹਿ ਗਏ ਵੀ 16 ਤੋਂ, ਹਨਾ? ਬਾਕੀ ਕਿੱਧਰ ਉੱਡ ਗਏ ਬਈ? ਕਲਾਸ ਨੂੰ ਦੇਖਦੇ ਦੇਖਦੇ ਪਤਾ ਨਹੀਂ ਕਿੱਧਰ ਵਗ ਜਾਂਦੇ ਨੇ ਨਾ, ਕੀ ਬੋਰ ਹੋਣ ਲੱਗ ਜਾਂਦੇ ਨੇ। ਅਸੀਂ ਤਾਂ ਭਾਈ ਬੋਰ ਨਹੀਂ ਹੁੰਦੇ ਰੋਜ਼ ਪੜ੍ਹਾ ਪੜ੍ਹਾ ਕੇ, ਚਾਹੇ ਬਿਮਾਰ ਹੋਈਏ ਹਨਾ, ਕਿੰਨੀ ਵੀ ਚਾਹੇ ਸਿਹਤ ਖਰਾਬ ਹੋਵੇ ਜਾਂ ਕੁਛ ਵੀ ਹੋਵੇ, ਫਿਰ ਵੀ ਸਾਨੂੰ ਸੋਚ ਹੁੰਦੀ ਵੀ ਬੱਚਿਆਂ ਦੀ ਕਲਾਸ ਲਾਉਣੀ ਹੀ ਲਾਉਣੀ ਹੈ, ਵੀ ਕਲਾਸ ਨਹੀਂ ਛੱਡਣੀ ਉਹਨਾਂ ਦੀ। ਜੇ ਇੱਕ ਦਿਨ ਵੀ ਰਹਿ ਗਿਆ ਤਾਂ ਕੰਮ ਬਹੁਤ ਪਿੱਛੇ ਵਗ ਜਾਂਦਾ ਨਾ। ਪਰ ਪਤਾ ਨਹੀਂ ਕਿਉਂ ਬੱਚੇ ਉਹ ਨਹੀਂ ਕਰਦੇ, ਹਨਾ। ਕਰੋ ਬਈ ਆਨਸਰ, ਕਰੋ ਬਈ ਆਨਸਰ। ਸੋ ਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ, ਇਹਦਾ ਵੀ ਹੈ ਹੀ ਨਹੀਂ ਬਈ। ਸਹਾਇਕ ਕਿਰਿਆ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀਗਾ, ਇੱਕ ਹੁੰਦੀ ਹੈ ਮੁੱਖ ਕਿਰਿਆ, ਇੱਕ ਹੁੰਦੀ ਹੈ ਸਹਾਇਕ ਕਿਰਿਆ, ਠੀਕ ਹੈ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਡੀ ਹੋਊਗਾ, ਠੀਕ ਹੈ, ਡੀ। ਹੇਠ ਲਿਖੇ ਸ਼ਬਦ ਸਮੂਹਾਂ ਦੇ ਵਿੱਚੋਂ ਕਹਿੰਦੇ ਕਿਹੜਾ ਸ਼ਬਦ ਜੋੜਾ ਸ਼ਬਦ ਜੋੜਾਂ ਦੇ ਪੱਖੋਂ ਸਹੀ ਹੈ? ਹੇਠ ਲਿਖੇ ਸ਼ਬਦ ਸਮੂਹਾਂ ਦੇ ਵਿੱਚੋਂ ਉਹ ਕਿਹੜਾ ਸ਼ਬਦ ਸਮੂਹ ਹੈ ਜਿਹੜਾ ਸ਼ਬਦ ਜੋੜਾਂ ਦੇ ਪੱਖੋਂ ਸਹੀ ਹੈਗਾ? ਕਰੋ ਬਈ ਆਨਸਰ। ਪੜਨਾਂਵ ਵਾਲਾ ਆਪਾਂ ਦੁਬਾਰੇ ਕਰਾਂਗੇ, ਠੀਕ ਆ, ਕਲੀਅਰ ਕਰਕੇ ਜਾਵਾਂਗੇ ਉਹਨੂੰ ਅੱਜ ਹੀ, ਕਿਉਂਕਿ ਕੱਲ੍ਹ ਨੂੰ ਸੰਡੇ ਆ ਗਿਆ, ਠੀਕ ਹੈ ਬਈ, ਕੱਲ੍ਹ ਨੂੰ ਸੰਡੇ ਆ ਗਿਆ, ਇਸ ਕਰਕੇ ਆਪਾਂ ਅੱਜ ਹੀ ਕਲੀਅਰ ਕਰਾਂਗੇ ਇਸ ਚੀਜ਼ ਨੂੰ। ਕਰੋ ਬਈ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂ ਤੁਹਾਡਾ ਬੀ, ਠੀਕ ਹੈ। ਸੁਣਾਉਣਾ, ਕਢਾਈ, ਹੰਢਣਸਾਰ, ਠੀਕ ਹੈ। ਹੇਠ ਲਿਖਿਆਂ ਦੇ ਵਿੱਚੋਂ ਨਿਜਵਾਚਕ ਪੜਨਾਂਵ ਚੁਣੋ। ਨਿਜਵਾਚਕ, ਨਿਜਵਾਚਕ ਪੜਨਾਂਵ ਚੁਣਨਾ ਬਈ ਤੁਸੀਂ, ਕਿਹੜਾ ਗਾ?
ਕਰੋ ਬਈ। ਸੋ ਦਾ ਰਾਈਟ ਆਨਸਰ ਬਣੂਗਾ ਤੁਹਾਡਾ ਇਹ, ਮੈਂ ਆਪ, ਹਨਾ? ਮੈਂ ਆਪ, ਜਦੋਂ ਖੁਦ ਦੀ ਗੱਲ ਹੋ ਰਹੀ ਹੋਵੇ ਉੱਥੇ ਨਿਜਵਾਚਕ ਆਊਗਾ। ਹੰਟ ਸ਼ਬਦ ਦਾ ਸਹੀ ਪੰਜਾਬੀ ਅਨੁਵਾਦ ਕੀ ਹੋਵੇਗਾ? ਹੰਟ ਦਾ ਤਲਾਸ਼, ਪਠਾ, ਸ਼ਿਕਾਰੀ ਜਾਂ ਪਕੜ? ਕਰੋ ਬਈ ਆਨਸਰ। ਹੰਟ ਸ਼ਬਦ ਦਾ ਸਹੀ ਪੰਜਾਬੀ ਅਨੁਵਾਦ ਕੀ ਹੋਵੇਗਾ? ਕਰੋ ਰਾਜੇ ਆਨਸਰ, ਕੀ ਬਣੂਗਾ ਬਈ? ਹਾਂ, ਕਰੋ ਬਈ ਆਨਸਰ। ਸੋ ਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਸੀ, ਠੀਕ ਹੈ, ਸੀ ਹੋਊਗਾ ਬਈ। ਉਸ ਤੋਂ ਬਾਅਦ ਦੇਖੋ ਬਈ, ਉੱਚੀ ਸ਼ਬਦ ਦਾ ਵਿਰੋਧੀ ਸ਼ਬਦ ਚੁਣੋ। ਹਾਂ, ਸਤਿ ਸ਼੍ਰੀ ਅਕਾਲ ਬਈ ਜਿਹੜੇ ਲੇਟ ਆਣੇ ਹੋ। ਉੱਚੀ ਸ਼ਬਦ ਦਾ ਵਿਰੋਧੀ ਸ਼ਬਦ ਕੀ ਹੋਊਗਾ? ਲੰਮਾ, ਤੇਜ਼, ਨੀਵੀਂ ਜਾਂ ਦੂਰ? ਹਾਂ, ਕਰੋ ਬਈ ਆਨਸਰ। ਆਨਸਰ ਕਰਦੇ ਜਾਓ ਬਈ ਕੀ ਬਣੇਗਾ, ਠੀਕ ਹੈ। ਸੋ ਉਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਸੀ, ਨੀਵੀਂ, ਠੀਕ ਹੈ। ਉੱਚੀ ਦਾ ਕੀ ਆਊਗਾ ਤੁਹਾਡਾ? ਨੀਵੀਂ ਆ ਜਾਊਗਾ। ਉਸ ਤੋਂ ਬਾਅਦ ਦੇਖੋ, ਆਪਾਂ ਗੱਲ ਕਰ ਰਹੇ ਸੀਗੇ ਪੜਨਾਂਵ ਵਾਲੇ ਦੀ, ਠੀਕ ਹੈ। ਆਹਾ, ਨਿਜਵਾਚਕ ਇਹ ਨਹੀਂ ਸੀ ਬਈ, ਨਿਸ਼ਚੈਵਾਚਕ ਸੀ ਆਪਣਾ, ਹਨਾ। ਕਲੀਅਰ ਹੀ ਕਰਕੇ ਜਾਵਾਂਗੇ, ਉਹਨੂੰ ਛੱਡਤੀ ਨਹੀਂ ਆਪਾਂ। ਹਾਂ, ਆ ਗਈ ਬਈ ਆਪਾਂ। ਹੇਠ ਲਿਖਿਆਂ ਦੇ ਵਿੱਚੋਂ ਕਹਿੰਦੇ ਕਿਹੜਾ ਨਿਸ਼ਚੈਵਾਚਕ ਪੜਨਾਂਵ ਹੈ? ਨਿਸ਼ਚੈਵਾਚਕ ਦਾ ਮਤਲਬ ਕੀ ਹੁੰਦਾ ਹੈ? ਹਾਂ, ਤੁਸੀਂ ਇਹਦਾ ਆਨਸਰ ਕੀਤਾ ਬਈ, ਇਹ ਕੀਤਾ, ਹਨਾ। ਇਹ ਤੁਸੀਂ ਕਿਹੜੇ ਹਿਸਾਬ ਨਾਲ ਕਰਤਾ ਬਈ? ਠੀਕ ਹੈ, ਉਹ, ਆਪ ਤੇ ਖੁਦ, ਇਹ ਕੀ ਆਉਣਗੇ ਵੀ ਤੁਹਾਡੇ? ਜਿਹੜਾ ਉਹ ਸ਼ਬਦ ਤੁਸੀਂ ਇਹ ਕੀਤਾ ਹੈ, ਇਹ ਨਿਸ਼ਚੈਵਾਚਕ ਦੇ ਵਿੱਚ ਆਉਂਦੀ ਆਉਂਦਾ ਹੈ, ਠੀਕ ਹੈ। ਇਹ ਨਿਸ਼ਚੈਵਾਚਕ ਦੇ ਵਿੱਚ ਆਉਂਦੀ ਆਉਂਦਾ ਹੈ। ਉਹ ਵੀ ਆਊਗਾ, ਉਹ ਵੀ ਆਊਗਾ, ਠੀਕ ਹੈ ਬਈ।
ਸੋ ਜਿਨ੍ਹਾਂ ਨੇ ਏ ਕੀਤਾ ਉਹ ਗਲਤ ਹੈ, ਠੀਕ ਹੈ ਬਈ। ਹਾਂ, ਸੋ ਇਹਦਾ ਰਾਈਟ ਆਨਸਰ ਸੀ ਆਊਗਾ, ਠੀਕ ਹੈ। ਸੀ ਹੀ ਆਨਸਰ ਬਣੇਗਾ ਇਹਦਾ ਕੀ, ਠੀਕ ਹੈ। ਹਾਂ, ਸੀ ਆਨਸਰ ਬਣੂਗਾ। ਜਿਨ੍ਹਾਂ ਨੇ ਏ ਕੀਤਾ ਇਹ ਗਲਤ ਹੈ ਜੀ, ਠੀਕ ਹੈ ਬਈ। ਹਾਂ, ਹੋ ਗਿਆ ਵੀ ਕਲੀਅਰ। ਸੋ ਇਹ ਸੀ ਆਪਣੀ ਕਲਾਸ ਬਈ। ਸੋ ਜਿਨ੍ਹਾਂ ਨੂੰ ਕਲਾਸ ਚੰਗੀ ਲੱਗੀ, ਲਾਈਕ ਸ਼ੇਅਰ ਕਰਨਾ ਆਪਣੇ ਦੋਸਤਾਂ ਮਿੱਤਰਾਂ ਤੱਕ। ਹਾਂ, ਸੋ ਇਹ ਬਸ ਤੁਹਾਡੇ ਵਾਸਤੇ ਬਈ ਦੀਵਾਲੀ ਦਾ ਖਾਸ ਆਫਰ ਹੈ, ਇੱਕ ਗਿਫਟ ਹੀ ਮੰਨ ਕੇ ਚੱਲੋ, ਠੀਕ ਹੈ। ਤੁਹਾਡਾ ਦੀਵਾਲੀ ਦਾ ਇਹ ਗਿਫਟ ਹੈ। ਸੋ ਜਿਹੜੇ ਬੱਚੇ ਇਸ ਗਿਫਟ ਨੂੰ ਭਾਈ ਲੈਣਾ ਚਾਹੁੰਦੇ ਨੇ, ਬਹੁਤ ਹੀ ਘੱਟ ਫੀਸਾਂ ਦੇ ਉੱਪਰ, ਸਿਰਫ 40% ਦੇ ਵਿੱਚ, ਠੀਕ ਹੈ। 40% ਬਹੁਤ ਜ਼ਿਆਦਾ ਹੁੰਦਾ 100 ਦੇ ਵਿੱਚੋਂ, ਠੀਕ ਹੈ। 40% ਦਾ ਤੁਹਾਨੂੰ ਡਿਸਕਾਊਂਟ ਹੈ। ਸੋ ਜਿਹੜੇ ਬੱਚੇ ਕੋਰਸ ਖਰੀਦਣਾ ਚਾਹੁੰਦੇ ਨੇ ਉਹ ਲੈ ਸਕਦੇ ਨੇ ਭਾਈ, ਠੀਕ ਹੈ। ਹੁਣ ਮੰਨ ਕੇ ਚੱਲੋ 2500 ਦੇ 3000 ਦੇ ਵਿੱਚ 40% ਲੈਸ ਕਰਕੇ 30 30 ਤੁਹਾਨੂੰ ਕੂਪਨ ਪਾਏ ਹੋਏ ਨੇ। ਸੋ ਜਿਹੜੇ ਬੱਚੇ ਕੋਰਸ ਪਰਚੇਜ਼ ਕਰਨਾ ਚਾਹੁੰਦੇ ਨੇ ਜਲਦੀ ਉਹ ਕਰ ਸਕਦੇ ਨੇ, ਠੀਕ ਹੈ ਭਾਈ। ਹਾਂ, ਮੈਕਸੀਮਮ ਤੌਰ ਤੇ ਇਹ, ਕਿਉਂਕਿ ਬਹੁਤ ਘੱਟ ਕੂਪਨ ਨੇਗੇ, ਬਹੁਤ ਬੱਚਿਆਂ ਨੇ ਪਰਚੇਜ਼ ਵੀ ਕਰ ਲਏ, ਠੀਕ ਹੈ, ਬਹੁਤ ਹੀ ਘੱਟ ਰਹਿ ਗਈ। ਸੋ ਜਿਹੜੀ ਲਾਹਾ ਲੈਣਾ ਚਾਹੁੰਦੇ ਨੇ ਉਹ ਲੈ ਸਕਦੇ ਨੇ, ਠੀਕ ਹੈ ਬਈ। ਸੋ ਮਿਲਦੇ ਹਾਂ ਆਪਾਂ ਬਈ ਇੱਕ ਨਵੀਂ ਕਲਾਸ ਦੇ ਨਾਲ। ਕੱਲ੍ਹ ਨੂੰ ਸੰਡੇ ਆ ਗਿਆ, ਹਾਂ, ਸੋਮਵਾਰ ਦੀ ਬਈ ਦੀਵਾਲੀ ਉਹ ਕਹਿੰਦੇ ਨੇ, ਪਰ ਆਪਾਂ ਕਲਾਸ ਦੇਖਾਂਗੇ ਆਪਣੀ ਲੱਗੂਗੀ, ਠੀਕ ਹੈ। ਸੋ ਜੇਕਰ ਕਲਾਸ ਲੱਗੀ ਤਾਂ ਤੁਹਾਨੂੰ ਤੜਕੇ ਹੀ ਆਪਾਂ ਸਵੇਰੇ ਹੀ ਜਿਹੜਾ ਤੁਹਾਨੂੰ ਪਤਾ ਲੱਗ ਜੂਗਾ ਵੀ ਕਲਾਸ ਲੱਗੂਗੀ ਜਾਂ ਨਹੀਂ ਲੱਗੂਗੀ, ਠੀਕ ਹੈ। ਪਰ ਪੜ੍ਹਦੇ ਰਹਿਣਾ ਤੁਸੀਂ, ਆਪਣੀ ਸਟੱਡੀ ਵੱਲ ਜ਼ਰੂਰ ਧਿਆਨ ਦੇਣਾ, ਠੀਕ ਹੈ ਬਈ। ਸੋ ਮਿਲਦੇ ਹਾਂ। So thank you, take care. ਹਾਂ, ਠੀਕ ਹੈ ਬਈ। ਸੋ ਧੰਨਵਾਦ।